ਬੋਰਡ ਖੋਲ੍ਹਦੇ ਆ ਜੀ।
ਪਾਵਰ ਆਫ ਕਰਨੀ ਆ। ਆਹ ਦੇਖੋ, ਇਹਦੇ ਸਰਕਲ ਦੇ ਆਲੇ ਦੁਆਲੇ ਜਿਹੜਾ ਨੀਲਾ ਸਰਕਲ ਸੀਗਾ ਬਣਦਾ ਔਨ ਦਾ, ਹੁਣ ਦੇਖੋ ਪਾਵਰ ਆਫ ਆ ਇਸ ਟਾਈਮ। ਤੇ ਹੁਣ ਆਪਣੀਆਂ ਲਾਈਟਾਂ ਸਾਰੀਆਂ ਬੰਦ ਆ। ਆਹ ਦੇਖੋ, ਆਹ ਨੀਲਾ ਸਰਕਲ ਬਣ ਗਿਆ। ਆਹ ਦੇਖੋ, ਪਾਵਰ ਔਨ ਹੋ ਗਈ। ਆਹ ਦੇਖੋ ਜੀ, ਸਾਰੀਆਂ ਲਾਈਟਾਂ ਚੱਲਦੀਆਂ ਪਈਆਂ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? Welcome back to my YouTube channel. ਤੇ ਅੱਜ ਟੋਪੀ ਲਈ ਹੋਈ ਆ, ਠੰਡ ਬਹੁਤ ਜ਼ਿਆਦਾ ਸੀਗੀ, ਧੁੰਦ ਪਈ ਹੋਈ ਆ ਪੂਰੀ, ਪਰਨਾ ਬੰਨ੍ਹਿਆ ਨਹੀਂ। ਤੇ ਵੀਡੀਓ ਬਣਾਉਣ ਲੱਗਾ ਸੀਗਾ ਇੱਕ, ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾ ਦਿੰਦੇ ਆ ਇੱਕ। ਤੇ ਜਿੱਦਾਂ ਇੱਕ ਮੈਂ ਪਾਵਰ ਸੌਕਟ ਮੰਗਾਈ ਸੀਗੀ, ਜਿਹੜੀ ਵਾਈਫਾਈ ਦੇ ਨਾਲ ਕਨੈਕਟ ਹੋ ਕੇ ਚੱਲਦੀ ਆ ਤੇ ਆਟੋਮੈਟਿਕ ਜਿੱਦਾਂ ਘਰ ਦਾ ਸਾਰਾ ਕੁਝ ਕਰ ਸਕਦੇ ਆਪਾਂ ਇਹਦੇ ਨਾਲ। ਵੀਡੀਓ ਸਟਾਰਟ ਕਰਦੇ ਆ ਆਪਾਂ, ਅਨਬਾਕਸਿੰਗ ਵੀ ਕਰਾਂਗੇ। ਵੈਸੇ ਤਾਂ ਅਨਬਾਕਸਿੰਗ ਮੈਂ ਕਰ ਲਈ ਸੀਗੀ, ਫਿਰ ਵੀ ਇੱਕ ਵਾਰੀ ਦੁਬਾਰਾ ਅਨਬਾਕਸਿੰਗ ਕਰ ਲਾਂਗੇ। ਨੈਟ ਤੋਂ ਆਨਲਾਈਨ ਮੰਗਾਈ ਸੀਗੀ, ਕੀ ਪ੍ਰਾਈਸ ਆ ਕੀ ਨਹੀਂ ਆ। ਤੇ ਕਰਦੇ ਆ ਸਟਾਰਟ ਅੱਜ ਦਾ ਵਲੌਗ। ਤੇ ਇਹ ਤਾਂ ਮੰਗਾਈ ਸੀ, ਜਿੱਦਾਂ ਹੁਣ ਆਹ ਦੇਖੋ ਅੰਦਰ ਲਾਈਟਾਂ ਜਗਦੀਆਂ ਰਹਿ ਗਈਆਂ ਰਾਤ ਦੀਆਂ, ਤੇ ਉਹ ਆਪਾਂ ਇਹਨੂੰ ਫੋਨ ਦੇ ਨਾਲ ਕਨੈਕਟ ਕਰਕੇ ਫੋਨ ਤੋਂ ਹੀ ਨਾ ਕਰ ਸਕਦੇ ਆ ਆਪਾਂ ਔਨ ਆਫ। ਤੇ ਮਤਲਬ ਆਪਣੀ ਬਿਜਲੀ ਵੀ ਬਚੂਗੀ ਤੇ ਹੋਰ ਵੀ ਜਿੱਦਾਂ ਜ਼ਿਆਦਾ ਬਿਜਲੀ ਵੀ ਨਹੀਂ ਲੱਗੂਗੀ ਤੇ ਲਾਈਟਾਂ ਵੀ ਔਨ ਆਫ ਹੋ ਜੂਗੀਆਂ। ਆਪਾਂ ਇਹ ਆਹ ਬੋਰਡ ਤੇ ਜੁਗਾੜ ਇੱਥੇ ਕਰਕੇ ਦੇਖਣਾ, ਪਲੱਗ ਲਾ ਕੇ ਦੇਖਣਾ ਆ। ਤੇ ਫਿਰ ਦੇਖਦੇ ਆ ਜੀ, ਕਰਦੇ ਆ ਸਟਾਰਟ ਅੱਜ ਦਾ ਵਲੌਗ ਤੇ ਅਨਬਾਕਸਿੰਗ ਕਰਦੇ ਆ ਉਹਨੂੰ। ਤੇ ਆ ਜਾਓ, ਕਰਦੇ ਆ ਜੀ ਅਨਬਾਕਸਿੰਗ ਤੇ ਦਿਖਾਉਂਦੇ ਆ ਤੁਹਾਨੂੰ ਕਿੱਦਾਂ ਦੀ ਆ ਇਹ, ਕਿੱਦਾਂ ਦੀ ਨਹੀਂ ਆ। ਤੇ ਫਿਰ ਆਪਾਂ ਇਹਦਾ ਕੰਮ ਵੀ ਲਵਾਂਗੇ ਇਹ ਤੋਂ ਆਪਾਂ। ਕੱਲਾ ਡੱਬਾ ਜੀ ਖਾਲੀ, ਬਾਕੀ ਇਹਦਾ ਮੈਨੂਅਲ ਵਿੱਚ ਹੁੰਦਾ ਆ। ਤੇ ਆਹ ਹੈਗੀ ਆ ਜੀ ਸੌਕਟ, ਇਹ ਆ ਜੀ ਵਾਈਫਾਈ ਸੌਕਟ, ਵਿਪਰੋ ਦੀ ਸੌਕਟ ਆ ਇਹ। 3 ਪਿਨ ਆ, 10 ਐਂਪੀਅਰ ਦੀ ਸੌਕਟ ਆ ਇਹ। ਤੇ ਪ੍ਰੋਪਰ ਕੰਮ ਇਹਦਾ ਦੇਖਦੇ ਆ ਇਹ ਕਿੱਦਾਂ ਕੰਮ ਕਰਦੀ, ਕਿੱਦਾਂ ਨਹੀਂ। ਤੇ ਫੋਨ ਦੇ ਨਾਲ ਕਨੈਕਟ ਕਰਕੇ ਸਾਰਾ ਕੁਝ ਫਿਰ ਦੇਖਦੇ ਆ ਆਪਾਂ। ਤੇ ਕਰਦੇ ਆ ਸਟਾਰਟ ਅੱਜ ਦਾ ਵਲੌਗ। ਫਿਰ ਬੋਰਡ ਬੂਰਡ ਖੋਲ੍ਹਦੇ ਆ ਜੀ, ਉਹ ਖੋਲ੍ਹ ਕੇ ਤੇ ਫਿਰ ਦੇਖਦੇ ਆ ਆਪਾਂ ਕਿੱਦਾਂ ਇਹਨੂੰ ਕਰਨਾ, ਕਿੱਦਾਂ ਫਿੱਟ ਕਰਕੇ ਦੇਖਦੇ ਆ। ਹਾਂ, ਇਹਦਾ ਪਾਵਰ ਔਨ ਆਫ ਵਾਲਾ ਲੱਗਾ ਆ, ਇੱਥੋਂ ਕਨੈਕਟ ਕਰਾਂਗੇ ਆਪਾਂ, ਦੇਖਦੇ ਆ ਸਾਰਾ ਪ੍ਰੋਸੀਜਰ ਤੁਹਾਨੂੰ ਦੱਸਦੇ ਆ। ਤੇ ਆਹ ਤੁਸੀਂ ਦੇਖ ਵੀ ਸਕਦੇ ਆ, 10 ਐਂਪੀਅਰ ਦੀ ਆ ਇਹ। ਇਹਦੇ ਵਿੱਚ ਹੋਰ ਵੀ ਆਉਂਦੀਆਂ, 16 ਐਂਪੀਅਰ ਵੀ ਆਉਂਦੀ ਹੈ, ਜਿੰਨਾ ਵੀ ਤੁਸੀਂ ਲੈਣੀ ਚਾਹੁੰਦੇ ਆ ਤੇ ਉਹ ਲੈ ਸਕਦੇ ਆ। ਤੇ ਮੈਂ ਤਾਂ 10 ਐਂਪੀਅਰ ਦੀ ਲਈ ਆ। ਹੁਣ ਇੱਕ ਵਾਰੀ ਕੰਮ ਦੇਖਦੇ ਆ ਕਰਦੀ ਆ ਪ੍ਰੋਪਰ ਕਿੱਦਾਂ ਕਰਦੀ ਆ, ਤੇ ਕਰਕੇ ਦੇਖਦੇ ਆ ਫਿਰ। ਆ ਜਾਓ, ਬੋਰਡ ਖੋਲ੍ਹਦੇ ਆ ਆਪਾਂ। ਤੇ ਬੋਰਡ ਖੋਲ੍ਹ ਕੇ ਤੇ ਫਿਰ ਦੇਖਦੇ ਆਂ ਟੈਸਟ ਪੈਨ ਲਾ ਕੇ। ਬੋਰਡ ਖੋਲ੍ਹਦੇ ਆਂ ਜੀ, ਫੇਰ ਤੁਹਾਨੂੰ ਮੈਂ। ਹਾਂਜੀ, ਤੇ ਦੋਸਤੋ, ਜਿਹੜੀ ਪਿੱਛੋਂ MCB ਤੋਂ ਮੇਨ ਆਉਂਦੀ ਆ ਨਾ, ਉਹ ਆਪਾਂ ਕੱਲੀ ਇਸ ਪਲੱਗ ਨੂੰ ਹੀ ਦੇਣੀ ਆ। ਆਹ ਸਵਿੱਚ ਹੈ ਇਹਦਾ, ਆਹ ਪਲੱਗ ਆ। ਹੁਣ ਤਾਂ ਲਾਈਟ ਚੱਲ ਗਈ ਆ ਤੇ ਲਾਈਟ ਆਈ ਤੇ ਤੁਹਾਨੂੰ ਦੱਸਾਂਗੇ। ਤੇ ਜਿਹੜੀ ਪਿੱਛੋਂ ਮੇਨ ਆਉਂਦੀ ਆ, ਉਹ ਇੱਥੇ ਪਲੱਗ ਤੇ ਕੱਲੀ ਦਿੱਤੀ ਆ, ਤੇ ਜਿਹੜੀ ਬਾਕੀ ਲਾਈਟਾਂ ਬਲਬਾਂ ਨੂੰ ਜਾਂਦੀ ਆ ਸਾਰੀ ਜਿੰਨੀ ਵੀ ਆ, ਉਹ ਆਪਾਂ ਇਕੱਠੀਆਂ ਕਰਕੇ ਤਾਂ ਬਾਹਰ ਕੱਢ ਲਈਆਂ ਆ। ਬਾਹਰ ਕੱਢ ਲਈ ਆ ਤੇ ਇੱਥੇ ਆਪਾਂ ਲਾਵਾਂਗੇ 2 ਪਿਨ ਸ਼ੂ, ਤੇ ਉਹ ਜਦੋਂ ਸੌਕਟ ਲਾਵਾਂਗੇ ਤਾਂ ਉਹਦੇ ਵਿੱਚ ਆਪਾਂ ਇਹ ਲਾਵਾਂਗੇ ਸੌਕਟ ਦੇ ਵਿੱਚ, ਤੇ ਉਹਦੇ ਨਾਲ ਆਪਾਂ ਇਹਨੂੰ ਕਰਾਂਗੇ ਤੇ ਉਹ ਤੁਹਾਨੂੰ ਦਿਖਾਉਂਦੇ ਆ। ਹੁਣ ਲਾਈਟ ਚੱਲ ਗਈ ਆ, ਲਾਈਟ ਆਈ ਤੇ ਫੇਰ ਤੁਹਾਨੂੰ ਦਿਖਾਵਾਂਗੇ।
ਹਾਂਜੀ, ਤੇ ਦੋਸਤੋ, ਇਹ ਆਪਣਾ ਜਿਹੜਾ ਹੈਗਾ ਵਿਪਰੋ ਦਾ ਸਮਾਰਟ ਪਲੱਗ ਹੈ ਨਾ, ਇਹਦੀ ਅਸੀਂ ਇੰਸਟਾਲ ਕਰ ਲਿਆ ਆ, ਇੰਸਟਾਲਮੈਂਟ ਕਰ ਲਈ ਉਹ ਆ। ਤੇ ਇਹ ਤੁਹਾਨੂੰ ਦੱਸਾਂਗੇ ਕਿੱਦਾਂ ਵਰਕ ਕਰਦਾ, ਕਿੱਦਾਂ ਨਹੀਂ। ਤੇ ਆਹ ਇੰਸਟਾਲ ਕਰ ਲਿਆ ਆ। ਜਿਹੜੀ ਪਿੱਛੇ MCB ਤੋਂ ਮੇਨ ਆਉਂਦੀ ਸੀਗੀ, ਉਹ ਦੇ ਦਿੱਤੀ ਆਪਾਂ ਇਹਨੂੰ ਸਵਿੱਚ ਨੂੰ, ਪਲੱਗ ਨੂੰ। ਤੇ ਜਿਹੜੀ ਬਾਕੀ ਲਾਈਟਾਂ ਨੂੰ ਸਾਰੀਆਂ ਨੂੰ, ਆਹ ਵਾਲੀਆਂ ਨੂੰ, ਲਾਈਟਾਂ ਸਾਰੀਆਂ ਨੂੰ ਜਾਂਦੀ ਸੀਗੀ, ਉਹ ਵਾਲੀ ਆਪਾਂ ਦੇ ਦਿੱਤੀ ਆ ਆਹ ਵਾਲੇ ਪਲੱਗ ਤੋਂ, ਵਿਪਰੋ ਵਾਲੇ ਤੋਂ। ਤੇ ਇਹਦਾ ਹੁਣ ਕੰਮ ਕੀ ਆ, ਇਹ ਤੁਹਾਨੂੰ ਦੱਸਦੇ ਆਂ। ਆਜੋ ਜੀ, ਮੋਬਾਈਲ ਤੇ ਇੱਕ ਐਪ ਭਰਨਾ ਆਪਾਂ, ਮੈਂ ਆਲਰੇਡੀ ਭਰਿਆ ਹੋਇਆ ਆ। ਆਹ ਆ ਜੀ ਵਿਪਰੋ ਨੈਕਸਟ ਸਮਾਰਟ ਹੋਮ, ਇੱਥੇ ਆਪਾਂ ਕਲਿੱਕ ਕਰਾਂਗੇ ਤੇ ਇੱਥੇ ਆਪਾਂ ਨੂੰ ਉਹ ਡਿਵਾਈਸ ਐਡ ਕਰਨੀ ਪੈਂਦੀ ਆ। ਤੇ ਆਪਾਂ ਇਹਦਾ ਨਾਮ ਰੱਖ ਲਿਆ ਜੀ ਲੌਬੀ ਲਾਈਟਸ ਆ, ਠੀਕ ਹੈ ਜੀ। ਤੇ ਇਹ ਹੁਣ ਇਸ ਟਾਈਮ ਕਨੈਕਟ ਆ। ਇਹ ਜਿਹੜਾ ਆ, ਇਹ ਤੁਹਾਨੂੰ ਦੱਸਾਂਗੇ ਕਿੱਦਾਂ ਵਰਕ ਕਰਦਾ। ਆਹ ਦੇਖੋ ਜੀ, ਇੱਥੇ ਹੁਣ ਪਾਵਰ ਔਨ ਲਈ ਕਹਿੰਦਾ ਪਿਆ ਇਹ, ਆਪਾਂ ਪਾਵਰ ਔਨ ਕਰਾਂਗੇ ਤੇ ਆਹ ਦੇਖੋ ਜੀ, ਜਗ ਗਈਆਂ ਲਾਈਟਾਂ। ਆਹ ਦੇਖੋ ਜੀ, ਪਾਵਰ ਔਨ ਆ ਜੀ, ਸਾਰੀਆਂ ਜਗ ਗਈਆਂ, ਦੇਖ ਲਓ ਜੀ।
ਤੇ ਹੁਣ ਆਪਾਂ ਇਦਾਂ ਹੀ ਇਹਦਾ ਹੋਰ ਮੈਂ ਕੁਝ ਨਹੀਂ ਕਰਦਾ ਪਿਆ, ਦੇਖ ਲਓ ਇਹਦੇ ਤੋਂ ਹੀ ਕੰਟਰੋਲ ਕਰਦਾ ਪਿਆ ਸਾਰਾ। ਤੁਹਾਨੂੰ ਦੂਰ ਕਰਕੇ ਵੀ ਦਿਖਾ ਦਿੰਦਾ। ਆ ਦੇਖਿਓ, ਮੈਂ ਹੁਣ ਇਹ ਤੋਂ ਪਾਵਰ ਆਫ ਕਰਨੀ ਆ। ਆ ਦੇਖੋ, ਇਹਦੇ ਸਰਕਲ ਦੇ ਆਲੇ ਦੁਆਲੇ ਜਿਹੜਾ ਨੀਲਾ ਸਰਕਲ ਸੀਗਾ ਬਣਦਾ ਔਨ ਦਾ, ਹੁਣ ਦੇਖੋ ਪਾਵਰ ਆਫ ਆ ਇਸ ਟਾਈਮ। ਤੇ ਹੁਣ ਆਪਣੀਆਂ ਲਾਈਟਾਂ ਸਾਰੀਆਂ ਬੰਦ ਆ। ਆ ਦੇਖੋ, ਆ ਨੀਲਾ ਸਰਕਲ ਬਣ ਗਿਆ, ਆ ਦੇਖੋ ਪਾਵਰ ਔਨ ਹੋ ਗਈ। ਆ ਦੇਖੋ ਜੀ, ਸਾਰੀਆਂ ਲਾਈਟਾਂ ਚੱਲਦੀਆਂ ਪਈਆਂ। ਇਹ ਫੋਨ ਤੇ ਕਨੈਕਟੀਵਿਟੀ ਕੀਤੀ ਆ ਜੀ ਇਹਦੀ ਆਪਾਂ ਇਹਦੀ। ਤੇ ਬਾਕੀ ਇਹ ਜਿੱਦਾਂ ਵਾਈਫਾਈ ਦੇ ਨਾਲ ਕਨੈਕਟ ਕਰਕੇ ਇਹਨੂੰ ਆਪਾਂ ਗੂਗਲ ਦੇ ਨਾਲ ਵੀ ਆਪਾਂ ਕਰ ਸਕਦੇ। ਗੂਗਲ ਅਸਿਸਟੈਂਟ ਜਿਹੜਾ ਹੁੰਦਾ ਆ, ਆਪਾਂ ਬੋਲ ਕੇ ਵੀ ਇਹਨੂੰ ਜਿੱਦਾਂ ਗੂਗਲ ਦੇ ਨਾਲ ਕਨੈਕਟ ਕਰ ਸਕਦੇ ਆ ਕਿ ਜੇ ਆਪਾਂ ਗੂਗਲ ਨੂੰ ਕਮਾਂਡ ਦਵਾਂਗੇ ਕਿ ਹਾਂ ਲਾਈਟਾਂ ਔਨ ਕਰ ਦੇ ਤਾਂ ਆਫ ਕਰ ਦੇ, ਗੂਗਲ ਵੀ ਸੇਮ ਵਰਕ ਕਰੂਗਾ। ਤੇ ਆਪਾਂ ਨੂੰ ਫਿਰ ਇਹ ਸਵਿਚ ਔਨ ਆਫ ਕਰਨ ਦੀ ਲੋੜ ਨਹੀਂ ਪਊਗੀ, ਆਪਾਂ ਗੂਗਲ ਤੋਂ ਇਹਨੂੰ ਕੰਟਰੋਲ ਕਰ ਸਕਦੇ ਸਾਰਾ। ਠੀਕ ਆ ਜੀ। ਤੇ ਬਾਕੀ ਲੌਬੀ ਦੀਆਂ ਸਾਰੀਆਂ ਲਾਈਟਾਂ ਆਪਾਂ ਇੱਥੇ ਕਰ ਲਈਆਂ। ਬਾਕੀ ਦੱਸਿਓ ਜੇ ਵਧੀਆ ਲੱਗਾ ਬਲੌਗ ਤੇ ਵਧੀਆ ਲੱਗਾ ਇਹ ਸਾਰੀ ਵੀਡੀਓ। ਜੇ ਕਿਸੇ ਨੇ ਕਰਾਉਣਾ ਹੋਵੇ ਤਾਂ ਕਰ ਦਵਾਂਗੇ ਆਪਾਂ। ਬਾਕੀ ਆ ਜਿਹੜੀਆਂ ਲਾਈਟਾਂ ਦੋ ਆ, ਇਹ ਨਹੀਂ ਜਗਦੀਆਂ ਪਈਆਂ ਕਿਉਂਕਿ ਇਹਦਾ ਜਿਹੜਾ ਸਰਕਟ ਆ ਉਹ ਅਲੱਗ ਆ, ਉੱਤੋਂ ਕਿਚਨ ਦੇ ਨਾਲ ਆ। ਤੇ ਆਪਾਂ ਜਿਹੜਾ ਵੀ ਅਲੱਗ ਸਰਕਟ ਕਰਨਾ ਸਾਰਾ, ਜੇ ਕਮਰਿਆਂ ਦਾ ਕਰਨਾ ਤੇ ਕਮਰਿਆਂ 'ਚ ਵੀ ਆਪਾਂ ਨੂੰ ਇਦਾਂ ਦਾ ਪਲੱਗ ਲਿਆ ਕੇ ਲਾਉਣਾ ਪਊਗਾ, ਕਿਚਨ 'ਚ ਵੀ ਲਗਾਉਣਾ ਪਊਗਾ। ਜਿਹੜਾ ਜਿਹੜਾ ਸਰਕਟ ਵੀ ਕਰਨਾ ਉੱਥੇ ਉੱਥੇ ਆਪਾਂ ਨੂੰ ਪਲੱਗ ਦੀ ਲੋੜ ਪੈਣੀ ਹੈ ਇਹਦੀ। ਕਿਉਂਕਿ ਲੌਬੀ ਮੈਂ ਤਾਂ ਕੀਤੀ ਆ ਕਿਉਂਕਿ ਆ ਜਿੰਨੇ ਸਾਰੇ ਪਲੱਗ ਲੱਗੇ ਹੋਏ ਆ, ਲਾਈਟਾਂ ਲੱਗੀਆਂ ਹੋਈਆਂ, ਇਹ ਲੌਬੀ ਦੀਆਂ ਸਾਰਾ ਕਨੈਕਟੀਵਿਟੀ ਇੱਥੋਂ ਹੀ ਆ, ਇੱਥੋਂ ਮੇਨ ਗਈ ਆ ਸਾਰਿਆਂ ਨੂੰ, ਸਾਰੇ ਪਾਸੇ ਘੁੰਮੀ ਆ। ਇਸ ਲਈ ਮੈਂ ਇਹ ਮੇਨ ਕਰ ਦਿੱਤਾ ਕਿ ਤਾਂ ਜੋ ਸੌਖਾ ਆਪਣਾ ਹੋ ਸਕੇ, ਸਾਰੀਆਂ ਲਾਈਟਾਂ ਚੱਲ ਸਕਣ। ਤੇ ਮੋਬਾਈਲ ਤੇ ਕਨੈਕਟੀਵਿਟੀ ਆ। ਤੁਹਾਨੂੰ ਇੱਕ ਵਾਰੀ ਫੇਰ ਤੋਂ ਦਿਖਾ ਦਿੰਨੇ ਆਪਾਂ, ਫੇਰ ਤੋਂ ਕਰਕੇ ਦਿਖਾ ਦਿੰਨੇ ਆ। ਆਹ ਦੇਖਿਓ ਜੀ, ਆਹ ਲਓ ਜੀ, ਆਹ ਲਓ ਜੀ। ਇਹਨੂੰ ਆਪਾਂ ਜਿੰਨੀ ਤੇਜ਼ ਵੀ ਕਰਾਂਗੇ ਨਾ ਔਨ ਆਫ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਇਹ ਉਨੀ ਤੇਜ਼ ਹੀ ਵਰਕ ਕਰਦਾ ਜੀ। ਠੀਕ ਆ ਜੀ। ਬਾਕੀ ਦੱਸਿਓ ਫਿਰ ਵੀਡੀਓ ਕਿੱਦਾਂ ਦੀ ਲੱਗੀ। ਤੇ
ਹਾਂਜੀ, ਤੇ ਬਾਕੀ ਦੱਸਿਓ ਜੀ ਫਿਰ ਕਿੱਦਾਂ ਦੀ ਲੱਗੀ ਜੀ ਵੀਡੀਓ। like, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਜਿਹਨਾਂ ਨੂੰ ਵਧੀਆ ਲੱਗੀ ਵੀਡੀਓ, ਸ਼ੇਅਰ ਵੀ ਸਾਰਿਆਂ ਨੂੰ ਕਰ ਦਿਓ। ਤੇ ਜੇ ਕਿਸੇ ਨੇ ਕੰਮ ਕਰਾਉਣਾ ਵੀ ਆ ਨਾ ਇਹ, ਤਾਂ ਦੱਸ ਸਕਦੇ ਆ ਆਪਾਂ। ਇਹਦੀ ਕੋਸਟ ਬਾਹਲੀ ਨਹੀਂ ਹੈਗੀ, ਜਿੱਦਾਂ 1200-1300 ਰੁਪਏ ਦੀ ਆ, ਇੱਥੇ ਕੁ ਤੱਕ ਕੋਸਟ ਹੈਗੀ ਆ। ਤੇ ਬਾਕੀ ਆਪਾਂ ਇਹਨੂੰ ਕਰ ਦਾਂਗੇ ਕਨੈਕਟੀਵਿਟੀ, ਜੇ ਕਿਸੇ ਨੇ ਵੀ ਕੰਮ ਕਰਾਉਣਾ ਹੋਵੇ, ਆਪਣਾ ਮੋਬਾਈਲ ਤੇ ਕਨੈਕਟੀਵਿਟੀ ਕਰਾਉਣੀ ਹੋਵੇ ਤੇ ਸਾਰਾ ਕਰਾਂਗੇ। ਫਿਰ ਜਿਹੜੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਵਾਲਾ ਬਟਨ ਜ਼ਰੂਰ ਆਲ ਤੇ ਕਰ ਦਿਓ, ਕਿਉਂਕਿ ਗਾਂਹ ਤੋਂ ਗਾਂਹ ਤੁਹਾਡੇ ਲਈ ਇੱਦਾਂ ਦੀਆਂ ਨੌਲੇਜ ਵਾਲੀਆਂ ਵੀਡੀਓ ਜ਼ਰੂਰ ਆਪਾਂ ਪਾਵਾਂਗੇ। ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵਲੌਗ, ਤਦ ਤੱਕ ਲਈ ਬਾਏ ਬਾਏ ਜੀ, ਬਾਏ ਬਾਏ।